ਸੁਣਨ ਨੂੰ ਛੋਟਾ ਲੱਗਦਾ ਸ਼ੈਤਾਨ, ਉਹ ਕੀ ਸ਼ੈਤਾਨ ਹੋ ਸਕਦਾ? ਕੋਈ ਕਹਿ ਦਿੰਦਾ ਜੀ ਸੱਪ ਨੂੰ ਸ਼ੈਤਾਨ ਕਹਿ ਦਿੰਦੇ, ਕੋਈ ਕਹਿ ਦਿੰਦਾ ਜੀ ਸਾਡੇ ਦੇਵੀ ਦੇਵਤਿਆਂ ਨੂੰ ਸ਼ੈਤਾਨ ਕਹੀ ਜਾਂਦੇ। ਨਹੀਂ, ਸ਼ੈਤਾਨ ਆ ਨਾ ਜਿਹੜਾ, ਉਹ ਪਰਮੇਸ਼ਵਰ ਦੇ ਖਿਲਾਫ ਆ, ਪ੍ਰਭੂ ਯੀਸ਼ੂ ਦੇ। ਤੁਹਾਨੂੰ ਬਰਕਤਾਂ ਮਿਲਣੀਆਂ ਚਾਹੀਦੀਆਂ, ਪਰ ਉਹ ਕਦੇ ਨਹੀਂ ਚਾਹੁੰਦਾ ਤੁਸੀਂ ਪਰਮੇਸ਼ਵਰ ਦੇ ਨਾਮ 'ਚ ਬਰਕਤਾਂ ਲਓ। ਇਹ ਬੇਟੀ ਧਿਆਨ ਨਾਲ ਸੁਣ ਲਓ, ਮੇਰੇ ਵੀਡੀਓ ਬਣਾ ਲਓ, ਗੱਲ ਸੁਣ ਲਓ, ਬੇਟੀ ਨੂੰ ਬਰਾਬਰ ਖੜਾ ਕਰਕੇ ਵੀਡੀਓ ਬਣਾ ਲਓ। ਇਹ ਬੇਟੀ ਅਗਰ ਪਰਮੇਸ਼ਵਰ ਦੇ ਅਧੀਨ ਇੱਕ ਤਰੀਕੇ ਨਾਲ ਸਹੀ ਨੇਚਾ ਨਾਲ ਚੱਲੂਗੀ, ਉਹਦੇ ਕੰਮਾਂ ਤੇ ਸ਼ੱਕ ਨਾ ਕਰੂਗੀ। ਬੇਟੀ, ਤੇਰੇ ਮਨ 'ਚ ਖੋਟ ਆਉਂਦੀ ਆ, ਖੁਦਾ ਨੇ ਮੈਨੂੰ ਦਿਖਾਇਆ ਸੀ। ਤੂੰ ਸ਼ੱਕ ਕਰਦੀ ਆ ਵੀ ਮੇਰਾ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ, ਪਤਾ ਨਹੀਂ ਇਦਾਂ ਹੋਊਗਾ ਕਿ ਨਹੀਂ ਹੋਊਗਾ। ਫੇਰ ਜਦੋਂ ਪ੍ਰੇਅਰ ਕਰਨ ਬੈਠਦੀ ਆ, ਮੈਨੂੰ ਨਹੀਂ ਪਤਾ ਕਿੰਨਾ ਸਮਾਂ ਕਰਦੀ, ਮੈਂ ਨਹੀਂ ਜਾਣਦਾ, ਮੈਂ ਪਹਿਲੀ ਵਾਰੀ ਦੇਖਿਆ, ਪਹਿਲੀ ਵਾਰੀ ਦੇਖਿਆ ਬੇਟਾ ਤੈਨੂੰ। ਪਰ ਇਹਨੂੰ ਗੱਲਾਂ ਪਤਾ ਕੌਣ ਕਰਦਾ? ਇਹਦੇ ਮੰਮਾ ਜਾਂ ਇਹਦੇ ਵੱਡੇ ਮੰਮਾ ਕੀ ਕਹਿੰਦੇ ਆ, ਇਹ ਕੀ ਕਰਦੀ ਰਹਿੰਦੀ ਸਾਰਾ ਦਿਨ, ਕੀ ਕਰਦੀ ਰਹਿੰਦੀ ਆ? ਇਹਨੂੰ ਰਾਤ ਨੂੰ ਹਜੇ ਅੱਧੀ ਰਾਤ ਨੂੰ ਇਹਨੂੰ ਨੀਂਦ ਨਹੀਂ ਆਈ। ਹਾਂ ਪੁੱਤ, ਹਾਂਜੀ, ਸਾਰੇ ਸੌਂਦੇ ਪਏ ਹੋ ਤੁਸੀਂ? ਮੈਨੂੰ ਇਹ ਗੱਲਾਂ ਦੱਸੀਆਂ ਤਾਂ ਨਹੀਂ ਸੀ? ਕੌਣ ਦੱਸਦਾ? ਪਰਮੇਸ਼ਵਰ ਦੱਸਦਾ। ਜਦੋਂ ਤੁਸੀਂ ਖੁਦਾ ਦੇ ਕੰਮਾਂ ਤੇ ਸ਼ੱਕ ਕਰਦੇ ਹੋ ਨਾ, ਸ਼ੱਕ ਮਤਲਬ ਕੀ ਹੁੰਦਾ? ਚਰਚ ਵਿੱਚ ਆਪਾਂ ਜਾਂਦੇ ਆ, ਇੱਕ ਨੇਚਾ ਹੁੰਦੀ ਹੈ, ਇੱਕ ਰਿਕਸ਼ਾ ਚਲਾਉਣ ਵਾਲਾ ਬੰਦਾ, ਉਹਦੀ ਘਰ ਵਾਲੀ ਸੌ ਨੂੰ ਪ੍ਰੋਬਲਮ, ਇੱਕ A B C D ਬੜੇ ਲੋਕ ਆ, ਖੁਦਾ ਕਰੇ ਕਿਸੇ ਤੇ ਕੋਈ ਹਵੀ ਨਵੀ ਨਾ ਆਵੇ, ਪਰ ਆਪਾਂ ਜਸਟ ਇੱਕ ਦ੍ਰਿਸ਼ਟਾਂਤ, ਇੱਕ ਐਗਜ਼ਾਮਪਲ ਦਿੰਨਾ ਮੈਂ ਤੁਹਾਨੂੰ। ਇੱਕ ਬੰਦਾ ਰਿਕਸ਼ਾ ਚਲਾਉਂਦਾ, ਪ੍ਰਭੂ ਨੂੰ ਨਹੀਂ ਜਾਣਦਾ, ਪ੍ਰਭੂ ਨੂੰ ਨਹੀਂ ਜਾਣਦਾ, ਉਹਦੀ ਘਰ ਵਾਲੀ ਦਾ ਚੂਲਾ ਟੁੱਟਿਆ। ਗਰੀਬ ਬੰਦਾ, ਚੂਲੇ ਦਾ ਇਲਾਜ ਹੁੰਦਾ ਇੱਕ ਲੱਖ ਤੀਹ ਹਜ਼ਾਰ ਦਾ। ਮੈਂ ਪੀਜੀਆਈ ਜੌਬ ਕਰਕੇ ਆਇਆ, ਮੈਂ ਮੈਡੀਕਲ ਲਾਈਨ 'ਚ ਆ। ਡੇਢ ਲੱਖ ਦੋ ਲੱਖ ਤੋਂ ਘੱਟ ਚੂਲਾ ਨਹੀਂ ਪੈਂਦਾ। ਉਹ ਇੱਕ ਰਿਕਸ਼ਾ ਚਲਾਉਣ ਵਾਲਾ ਬੰਦਾ ਚੂਲਾ ਪਾ ਸਕਦਾ? ਬੋਲ ਕੇ ਦੱਸੋ ਮੈਨੂੰ, ਉੱਚਾ ਸੁਣਦਾ, ਪਵਾ ਸਕਦਾ ਕਿ ਨਹੀਂ?
ਨਹੀਂ।
ਨਹੀਂ ਪਵਾ ਸਕਦਾ। ਉਹਨੂੰ ਕਿਸੇ ਨੇ, ਤੁਹਾਡੇ ਵਰਗੇ ਚੰਗੇ ਖੁਦਾ ਦੇ ਦਾਸਾਂ ਨੇ, ਕਿਸੇ ਨੇ ਉਹਨੂੰ ਸੁਨੇਹਾ ਦਿੱਤਾ ਵੀ ਭਾਈ ਤੂੰ ਚਰਚ ਲੈ ਜਾ, ਉੱਥੇ ਸੁਣਿਆ ਵਾ ਵੀ ਲੋਕ ਚੰਗੇ ਹੋ ਕੇ ਆਉਂਦੇ। ਤੁਸੀਂ ਵੀ ਇਹੀ ਸੁਣਿਆ ਹੋਣਾ ਹਨਾ ਵੀ ਲੋਕ ਚੰਗੇ ਹੋ ਕੇ ਆਉਂਦੇ। ਅੱਛਾ, ਉਹ ਬੰਦੇ ਦੇ ਮਨ 'ਚ ਇੱਕ ਬੀਜ ਬੋਇਆ ਗਿਆ, ਉਹਨੇ ਭਰੋਸਾ ਕਰ ਲਿਆ ਕਿ ਹਾਂ ਵੀ ਉੱਥੇ ਚੰਗਿਆਈ ਮਿਲੂ। ਪਹਿਲੀ ਵਾਰੀ ਗਿਆ, ਜਾਂਦੇ ਸਾਰ, ਹੁਣ ਮੰਨ ਲਓ ਆਪਾਂ ਕੈਨੇਡਾ ਜਾਣਾ, ਧਿਆਨ ਨਾਲ ਸੁਣੀ ਚੱਲਿਓ ਮੇਰੀਆਂ ਗੱਲਾਂ, ਆਪਾਂ ਕੈਨੇਡਾ ਜਾਣਾ, ਉੱਥੇ ਜਾਂਦੇ ਸਾਰ ਆਪਾਂ ਨੂੰ ਉੱਥੋਂ ਦੇ ਰਹਿਣ ਸਹਿਣ ਦਾ ਪਤਾ ਲੱਗ ਜੂ ਉੱਥੋਂ ਦੇ ਲੋਕ ਕਿਵੇਂ ਰਹਿੰਦੇ ਆ। ਆਪਾਂ ਤਾਂ ਬੁਰਸ਼ ਲੈ ਕੇ ਉੱਥੇ ਵੜ ਜਾਂਦੇ, ਉੱਥੇ ਇੰਨਾ ਸਮਾਂ ਹੁੰਦਾ ਹੀ ਨਹੀਂ। ਆਪਾਂ ਤਾਂ ਤਾਜ਼ੀਆਂ ਰੋਟੀਆਂ ਖਾਣ ਵਾਲੇ, ਉੱਥੇ ਤਾਂ ਪਰੌਂਠੇ ਬਣਾ ਕੇ ਫਰਿੱਜਾਂ 'ਚ ਰੱਖਦੇ। ਉਹ ਚੀਜ਼ਾਂ ਦਾ ਫਰਕ ਹੁੰਦਾ। ਉਹ ਪਹਿਲੇ ਦਿਨ ਗਿਆ, ਉਹਨੇ ਉੱਥੇ ਦੇਖਿਆ ਲੋਕਾਂ ਨੂੰ, ਕਿੰਨੇ ਕਿੰਨੇ ਲੋਕ ਮੀਂਹ ਦੇ ਵਿੱਚ ਖੜੇ, ਹਨੇਰੀਆਂ 'ਚ ਖੜੇ ਆ, ਗਵਾਹੀਆਂ ਦਿੰਦੇ। ਮੈਂ ਇੱਕ ਜਣੇ ਨੂੰ ਪੈਸੇ ਦੇ ਕੇ, ਦੇਖੋ ਜੀ ਮੈਂ ਤਾਂ ਖੁਦ ਕਰਜ਼ਾਈ ਆ, ਮੈਂ ਤਾਂ ਖੁਦਾ ਦਾ ਕਰਜ਼ਾਈ ਆ, ਪਰਮੇਸ਼ਵਰ ਦਾ, ਮੈਨੂੰ ਕਿਤੋਂ ਪੈਸਾ ਨਹੀਂ ਮਿਲਦਾ ਗਾ, ਠੀਕ ਹੈ। ਤੁਸੀਂ ਦੇਖ ਲਓ ਜਿਨ੍ਹਾਂ ਦੇ ਘਰ 'ਚ ਬੰਦਗੀ ਆ ਨਾ, ਉਹ ਪਰਮੇਸ਼ਵਰ ਦੇ ਦਾਸ ਦਾਸੀਆਂ ਤੇ ਤੁਹਾਡੇ ਵਿੱਚ ਹੀ ਬੈਠੇ ਆ। ਉਹਨਾਂ ਨੇ ਕੱਲ ਵੀ ਮੇਰੇ ਕੋਲ ਆਏ, ਮੈਂ ਉਹਨਾਂ ਨੂੰ ਕੀ ਕਿਹਾ ਸੀ, ਮੇਰੀ ਫੀਸ ਪਤਾ ਕੀ ਆ? ਤੁਹਾਡੇ ਹੱਸਦੇ ਚਿਹਰੇ ਤੇ ਗਵਾਹੀਆਂ, ਆਹ ਫੀਸ ਆ ਮੇਰੀ। ਪੈਸਾ ਤਾਂ ਦੇਖੋ ਜੀ ਬੰਦੇ ਨੂੰ ਨਰਕ ਭੇਜਣ ਦਾ ਸਭ ਤੋਂ ਸੌਖਾ ਤਰੀਕਾ ਹੁੰਦਾ ਨੋਟ।
ਅਗਰ ਤੁਸੀਂ ਪਰਮੇਸ਼ਰ ਵੱਲੋਂ ਲੈਂਦੇ ਹੋ ਨਾ, ਤਾਂ ਨਾ ਉਹਦੇ ਵਿੱਚ ਕੋਈ ਕੀੜਾ ਲੱਗੂ, ਨਾ ਤੁਹਾਨੂੰ ਕੋਈ ਮਿਹਣਾ ਮਾਰੂ ਕਿ ਸਾਡੇ ਪੈਸੇ ਮੋੜ। ਠੀਕ ਹੈ? ਅੱਛਾ, ਜਦੋਂ ਆਪਾਂ ਗੱਲ ਕਰ ਰਹੇ ਸੀ ਕਿ ਉਹ ਰਿਕਸ਼ੇ ਵਾਲਾ ਪਹਿਲੇ ਦਿਨ ਗਿਆ, ਉਹਨੇ ਦੇਖਿਆ ਬੜੀ ਭੀੜ ਆ, ਬੜੇ ਲੋਕ ਖੜੇ ਆ, ਲੋਕ ਗਵਾਹੀਆਂ ਦਿੰਦੇ, ਉਹਦਾ ਵਿਸ਼ਵਾਸ ਬਣ ਗਿਆ ਕਿ ਹਾਂ, ਅਗਰ ਇਹ ਗਵਾਹੀਆਂ ਦਿੰਦੇ ਤਾਂ ਖੁਦਾ ਮੈਨੂੰ ਵੀ ਚੰਗਾ ਕਰੂ। ਇੱਕ ਵਿਸ਼ਵਾਸ ਬਣ ਗਿਆ। ਪਰਮੇਸ਼ਵਰ ਨੇ ਜਦੋਂ ਉਹਨੂੰ ਛੂਣਾ ਨਾ, ਖੁਦਾਵੰਦ ਨੇ ਜਦੋਂ ਉਹਨੂੰ ਛੂਣਾ, ਹਾਲੇਲੂਇਆ, ਮੇਰੇ ਵੱਲ ਦੇਖੋ, ਜਦੋਂ ਪਰਮੇਸ਼ਵਰ ਨੇ ਉਹਨੂੰ ਛੂਣਾ ਨਾ, ਪਰਮੇਸ਼ਵਰ ਨੇ ਇਹ ਨਹੀਂ ਦੇਖਣਾ ਕਿ ਇਹ ਰਿਕਸ਼ਾ ਚਲਾਉਂਦਾ ਵਾ। ਪਰਮੇਸ਼ਵਰ ਨੇ ਇਹ ਨਹੀਂ ਦੇਖਣਾ ਮੇਰੇ ਘਰ 'ਚ ਪਹਿਲੀ ਵਾਰੀ ਜਾਂ ਦੂਜੀ ਵਾਰੀ ਆਇਆ ਵਾ। ਪਰਮੇਸ਼ਵਰ ਨੇ ਕੀ ਦੇਖਣਾ? ਉਹਦੀ ਮਰਿਆਦਾ, ਉਹਦੀ ਨਿਹਚਾ, ਉਹਦੀ ਮਰਿਆਦਾ, ਉਹਦੀ ਨਿਹਚਾ। ਸਾਰੇ ਜਣੇ ਬੋਲ ਕੇ ਕਹੋ, ਪਰਮੇਸ਼ਵਰ ਨੇ
ਪਰਮੇਸ਼ਵਰ ਨੇ
ਉਹਦੀ ਮਰਿਆਦਾ, ਨਿਹਚਾ, ਪਰਮੇਸ਼ਵਰ ਨੇ ਮੇਰੀ, ਆਪਦੇ ਸਿਰਾਂ ਤੇ ਹੱਥ ਰੱਖੋ, ਬੋਲੋ, ਮੇਰੀ ਨਿਹਚਾ, ਮਰਿਆਦਾ ਵੇਖਣੀ ਆ।
ਪਰਮੇਸ਼ਵਰ ਨੇ
ਮੇਰੇ ਕੱਪੜੇ ਨਹੀਂ ਦੇਖਣੇ, ਮੇਰੀਆਂ ਗੱਡੀਆਂ ਨਹੀਂ ਦੇਖਣੀਆਂ ਤੇ ਮੇਰੇ ਮਗਰ ਭੀੜ ਆਉਂਦੀ ਨਹੀਂ ਦੇਖਣੀ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਤੁਹਾਡੇ ਕਿਸੇ ਦੇ ਇਹ ਨਹੀਂ ਵੇਂਹਦਾ ਕਿ ਮੇਰੇ ਕੋਲੇ ਕੋਈ ਬੱਚਾ ਆਇਆ ਜਿਹੜਾ ਮੇਰੇ ਬਚਨਾਂ ਨੂੰ ਜਾਣਦਾ ਨਹੀਂਗਾ। ਉਹਨੇ ਇਹ ਨਹੀਂ ਦੇਖਣਾ ਕਿ ਕੋਈ ਬੰਦਾ ਮੇਰੀ ਰੂਹ ਨਾਲ ਭਰਦਾ ਉਹ ਮੇਰੇ ਕੋਲ ਆਇਆ। ਉਹਦੀ ਨਿਗਾਹ ਦੇ ਵਿੱਚ ਬਰਾਬਰ ਆ ਸਾਰੇ, ਚਾਹੇ ਕੋਈ ਕਾਲਾ ਵਾ ਮੇਰੇ ਵਰਗਾ ਤੇ ਚਾਹੇ ਕੋਈ ਗੋਰਾ ਵਾ ਸਾਡੇ ਪਾਸਟਰ ਜੀ ਵਰਗਾ ਬੈਠੇ, ਸਭ ਇੱਕੋ ਹੀ ਆ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ, ਸਭ ਇੱਕੋ ਹੀ ਆ। ਖੁਦਾ ਸਭ ਨੂੰ ਬਰਾਬਰ ਦਾ ਪਿਆਰ ਕਰਦਾ ਵਾ। ਸਿਰਫ ਆਪਣੇ 'ਚ ਇੱਕ ਮਰਿਆਦਾ ਤੇ ਨਿਹਚਾ ਹੋਣੀ ਚਾਹੀਦੀ ਆ। ਤੁਸੀਂ ਜਿਸ ਕਿਸੇ ਵੀ ਚਰਚ ਨਾਲ ਜੁੜੇ ਹੋ, ਤੁਸੀਂ ਜੁੜੇ ਰਹੋ। ਅਸੀਂ ਕਦੇ ਕਿਸੇ ਨੂੰ ਕਿਸੇ ਦੀ ਚਰਚ ਨਾਲੋਂ ਤੋੜਦੇ ਨਹੀਂ। ਮੈਂ ਫੇਰ ਬੋਲਦਾ, ਮੈਂ, ਮੇਰੀ ਟੀਮ, ਸਾਡਾ ਖੁਦਾਵੰਦ ਕਦੇ ਕਿਸੇ ਨੂੰ ਕਿਸੇ ਦੀ ਚਰਚ ਨਾਲੋਂ ਨਹੀਂ ਤੋੜਦਾ, ਚਾਹੇ ਉਹ ਪ੍ਰੋਫਟ ਬਲਜਿੰਦਰ ਜੀ ਦੇ ਜਾਂਦੇ, ਚਾਹੇ ਉਹ ਸਾਡੀ ਮਿਨਿਸਟਰੀ ਖਾਂਬਰਾ ਚਰਚ ਜਾਂਦੇ ਆ। ਹਾਲੇਲੂਇਆ। ਮੈਂ ਚਾਹਣਾ ਤੁਸੀਂ ਦੋ ਮਿੰਟ ਮੇਰੇ ਵੱਲ ਧਿਆਨ ਦੇ ਕੇ ਗੱਲ ਸੁਣੋ। ਅਸੀਂ ਕਿਸੇ ਨੂੰ ਕਿਸੇ ਦੀ ਚਰਚ ਨਾਲੋਂ ਨਹੀਂ ਤੋੜਦੇ। ਅਸੀਂ ਇਹ ਚਾਹੁੰਦੇ ਆ ਤੁਸੀਂ ਜਿਸ ਕਿਸੇ ਵੀ ਚਰਚ 'ਚ ਜਾਓ, ਤੁਸੀਂ ਉੱਥੇ ਪਾਸਟਰ ਨੂੰ ਨਹੀਂ, ਪਾਸਟਰ ਦੇ ਵਿੱਚ ਦੀ ਪ੍ਰਭੂ ਯੀਸ਼ੂ ਨੂੰ ਦੇਖੋ। ਕਿਹਨੂੰ ਵੇਖੋ?
ਯਿਸੂ ਮਸੀਹ ਨੂੰ।